ਚਾਰਜਿੰਗ ਲਾਇਆ।
ਤੇਰੇ ਆਉਣ ਤੋਂ ਬਾਅਦ ਰਿਪੇਅਰ ਕਰੀਏ ਦੀ।
ਚੱਕਿਆ ਕੀ ਜੀ ਨੂੰ? ਕਣਕ ਦਾ? ਕਣਕ ਦਾ।
ਦੱਸਣਾ ਪਊਗਾ, ਦੱਸਣਾ ਪਊਗਾ, ਬਿਨਾਂ ਦੱਸੇ ਖਹਿੜਾ ਨਹੀਂ ਛੁੱਟਦਾ। ਦੱਸਣਾ ਪਊ, ਦੱਸ ਦੇ। ਹਾਂ, ਜਾਥੇ ਦਾ ਤੈਨੂੰ ਤੂੰ ਨਹੀਂ ਛੁੱਟਦਾ।
ਜਦ ਤੱਕ ਦੱਸਦਾ ਨਹੀਂ। ਸਾਈਕਲ ਥੋੜੀ।
ਜਿਹੜਾ ਕੱਲ ਸਮਾਨ ਚੱਕਿਆ ਉਹ ਤੇਰੇ ਕੋਲ ਆ? ਜਿਹੜਾ ਕੱਲ ਕਣਕ ਲਿਆ ਉਹ ਕੋਲ ਆ ਤੇਰੇ?
ਸਾਈਕਲ ਤਾਂ ਨਹੀਂ ਫਿਰ ਚੱਕਿਆ ਮੈਂ।
ਆ ਸਮਾਨ ਕਿੱਥੋਂ ਚੱਕਿਆ?
ਕਿਹੜਾ?
ਆ ਕਿੱਥੋਂ ਚੱਕਿਆ?
ਇਹ ਤਾਂ ਮੈਂ ਮੰਨੇ ਰਿਹਾ ਮੇਰਾ।
ਫੇਰ ਤੂੰ ਸਾਈਕਲ ਚੱਕ ਕੇ ਵੇਚਿਆ ਨਹੀਂ ਉਹ?
ਸਾਈਕਲ ਕਿਹਨੂੰ ਵੇਚਿਆ? ਤੈਨੂੰ ਇੰਨਾ ਪਤਾ ਲੈ, ਨਾਲ ਲੈ ਕੇ ਚੱਲ ਸਾਈਕਲ ਦਾ ਰਾਜੂ।
ਬਹੁਤ ਸਾਰੀਆਂ ਦਾ ਸਮਾਨ।
ਕੱਲ ਰਾਤ ਹੋਇਆ ਇਹਦਾ। ਮੈਂ ਕੱਲ ਕਿਸੇ ਨੂੰ ਮਤਲਬ ਕੰਨੋਂ ਬੰਨੀ ਹੁਣ ਆਇਆ ਸਵੇਰੇ ਚੱਕਣ ਆਏ। ਕੱਲ ਵੀ ਮੈਨੂੰ ਸ਼ੱਕ ਸੀ।
ਆ ਫੜਾ ਦੇ ਤੂੰ, ਆਏ ਕਹੀ
ਤੂੰ ਹਟ ਜਾਏਗਾ, ਮੈਂ ਦੱਸਦਾ।
ਕਿੱਥੋਂ ਦਾ ਫੜਾ, ਫੜਾ ਕਿੱਥੋਂ ਦਾ?
ਉੱਥੇ ਦਾ ਹੀ ਆ ਮੱਝ ਦਾ।
ਉਹਨੂੰ ਬੁਲਾ ਤਾਂ ਸਹੀ ਉਰੇ।
ਬੁਲਾਣਾ ਵਧੀਆ ਰਹੇਗਾ।
ਤੇ ਖੜ ਕੇ ਕੱਢਿਆ।
ਰਾਤ ਦਾ 9 ਵਜੇ ਲੰਘਿਆ ਤੇਰਾ ਡੈਡੀ, ਮੈਂ ਭੱਜ ਕੇ ਪਤਾ ਨਹੀਂ, ਮੈਂ ਕਿਹਾ ਪਤਾ ਕੀ।
ਭੱਜ ਕੇ ਜੀ ਇਹ ਚੱਕਣ ਆਈ ਜਦੋਂ ਸਾਡਾ, ਮੈਂ ਕੈਮਰਾ ਰਾਤ ਨਵਾਂ ਲਗਾਇਆ ਵਾਲਾ ਇੱਧਰ ਸਾਈਡ ਤੇ, ਇਹ ਉਧਰ ਘਰੇ ਬਹਿ ਕੇ ਮੈਂ ਦੇਖਦੇ ਸੀ, ਉਰੇ ਆ ਗਏ।
ਇਹਨੂੰ ਘੜੀਸ ਦੇ ਆਪਾਂ ਉਹਦੇ ਨਾਲ ਫਲਾਂਗੇ ਲਵਾ ਕੇ।
ਉਹ ਮੋਨੂ ਦਾ ਟੱਬਰ ਇੰਨਾ ਸੁਧਰਿਆ ਪਿਆ ਨਾ, ਕੱਲ ਚਾਬੀ ਗਿਰ ਗਈ, ਘਰੇ ਫੜਾ ਕੇ ਗਿਆ 6 ਵਜੇ।
ਉਹਨੂੰ ਇਹ ਪੁੱਛਿਆ ਸੀ ਮੈਂ ਕੱਲ ਉਰੇ।
ਸਾਰੇ ਬੰਦੇ ਕਹਿ ਰਹੇ ਨੇ ਵੀ ਹਾਂ ਹਾਂ ਵੀ ਤੂੰ ਕਰਦਾ। ਤੜਕੇ ਦਾ 5 ਵਜੇ ਦਾ ਤੂੰ ਉੱਥੇ ਖੜਾ ਹੈ ਕੰਮ ਕਰਨ ਨੂੰ।
ਕਿੱਥੇ?
ਉਹ ਜਿੰਨੇ ਬੰਦੇ ਨੇ ਦੇਖਿਆ, ਉਹ ਪੁੱਛ ਜਿੰਨੇ ਖੜੇ ਨੇ।
5 ਵਜੇ ਸੂਟਾਂ ਦੇਖ ਕੇ
6 ਵਜੇ ਝਾੜੂ ਲਾਈ ਆ। ਰਾਤ ਨੂੰ ਪੈਂਦਾ।
6 ਵਜੇ।
ਪਿੰਡ ਦੇ ਕੁੱਤੇ। ਹਾਏ ਹਾਏ, ਅੱਛਾ ਹੋਰ ਇੱਥੇ 11 ਵਜੇ ਉਹ ਪੰਚਾਇਤ ਸੈਕਟਰੀ ਲੱਗਿਆ ਸੀ ਬਲਦੇਵ ਦਾ ਮੁੰਡਾ।
ਬਣੂ ਇਹਦਾ ਭੈਣ ਚੋਦ ਨੇ ਸਾਰਾ ਕੁਝ ਇਹਦਾ ਬਕੈਤਾ ਵਿਚਾਰੇ।
ਇਹੀ ਹੈ, ਇਹੀ ਹੈ, ਇਹੀ ਹੈ।
ਉਹ ਪਿੰਡ ਆਏ ਨੇ।
ਰਹਿਣ ਜਾਣਾ ਅਗਲੇ ਨੂੰ।
ਪੁੱਛ ਲੈ ਤੂੰ, ਕਹਿੰਦਾ ਕੌਣ ਕਹਿੰਦਾ ਸਾਲਾ ਜਿੰਨੇ ਖੜੇ ਕੱਲਾ ਕੱਲਾ ਕਹਿ ਰਿਹਾ ਤੈਨੂੰ।
ਓਏ ਇੱਧਰ ਤਾਂ ਬੈਠਾ ਪਿਆ ਸਾਡੀ ਜਿਹਾ ਬਣਿਆ ਹੋਇਆ।
ਝਾੜੂ ਲਾ ਰਹੇ ਸੀ।
ਹਾਂ, ਦੁਬਾਰੇ ਉਹ ਗਈਆਂ ਗਈਆਂ।
ਨੰਬਰ ਨਹੀਂ ਗਾ।
ਸਾਰਾ ਕੁਝ ਹੁੰਦਾ।
ਪੂਰੀ ਆਉਂਦਾ।
ਹੈ।
ਪੂਰੀ ਆਉਂਦਾ।
ਸ਼ਰਮ ਲਾ ਰੱਖੀ ਆ।
ਰਾਜਵਿੰਦਰ।
ਕਿੰਨੀ ਦੇਰ ਤੋਂ ਚੋਰੀਆਂ ਕਰ ਰਹੇ?
ਦੋ ਤਿੰਨ ਵਾਰੀ ਕਰੀ।
ਹੈਂ ਜੀ?
ਦੋ ਤਿੰਨ ਵਾਰੀ ਕਰੀ।
ਕਿੱਥੇ ਦੇ ਰਹਿਣ ਵਾਲੇ ਹੋ?
ਲਾਹੌਰਾਂ ਦੇ।
ਚੋਰੀ ਕਿਉਂ ਕਰ ਰਹੇ ਹੋ?
ਹਾਂਜੀ।
ਕਿਉਂ ਕਰਦੇ ਹੋ ਚੋਰੀ?
ਚਿੱਟਾ ਪੀਣੇ।
ਹੈਂ?
ਚਿੱਟਾ ਪੀਣੇ।
ਕਿੱਥੋਂ ਲੈ ਰਹੇ ਹੋ ਚਿੱਟਾ?
ਪੁਲਾਂ ਤੋਂ।
ਹੈਂ?
ਪੁਲਾਂ ਤੋਂ।
ਪੁਲਾਂ ਤੋਂ ਲੈ ਰਹੇ ਹੋ?
ਹਾਂਜੀ।
ਕਿੰਨੀ ਦੇਰ ਤੋਂ ਕਰ ਰਹੇ ਚਿੱਟੇ ਦਾ ਸੇਵਨ?
ਹੋ ਗਈ 6-7 ਸਾਲ।
ਹੈਂ?
6-7 ਸਾਲ ਹੋ ਗਏ।
6 ਸਾਲ ਦਾ, ਫਿਰ ਚੋਰੀਆਂ ਦੋ ਵਾਰ ਕੀਤੀ ਹਜੇ?
ਘਰੋਂ ਹੁਣੇ ਭੱਜਿਆ, 5-6 ਦਿਨ ਹੋ ਗਏ।
ਹੈਂ?
ਘਰੋਂ ਪਹਿਲਾਂ ਮਿਲ ਜਾਂਦੇ ਸੀ, ਹੁਣ ਘਰੋਂ ਭੱਜਿਆ 5-6 ਦਿਨ ਹੋ ਗਏ।
ਅੱਛਾ, ਫਿਰ ਚੋਰੀਆਂ ਕਰ ਰਹੇ ਹੋ?
ਹਾਂਜੀ ਵੀਰੇ।
ਲੁੱਟਾਂ ਖੋਹਾਂ ਵੀ ਕੀਤੀਆਂ?
ਨਾ ਵੀਰੇ।
ਹਾਂ।
ਦੂਜੀ ਤੀਜੀ ਉਹ ਕਰੀ।
ਹੂੰ।
ਦੋ ਜਾਣੇ ਸੀ।
ਦੂਜਾ ਕਿੱਥੇ ਹੈ?
ਦੂਏ ਦਾ ਮਨੀ।
ਨਾਂ ਲੈ ਉਹਦਾ ਵਿੱਚ।
ਹੈਂ?
ਮਨੀ ਆ, ਮਨੀ।
ਕਿੱਥੇ ਦਾ ਉਹ?
ਆ ਆਪਣੇ ਕੀ ਕਹਿੰਦੇ ਨੇ, BSNL ਦੇ ਪਿਛਲੇ ਪਾਸੇ। ਕਿਹੜੀ ਕਲੋਨੀ ਹੈ ਵੀਰੇ?
ਭਈਆ।
ਭਈਆ ਕਲੋਨੀ।
ਉੱਥੇ ਉਹ?
ਹਾਂਜੀ।
ਨਹੀਂ।
ਕੀ ਕੀ ਸਮਾਨ ਚੱਕ ਚੁੱਕੇ?
ਹਾਂਜੀ।
ਕੀ ਕੀ ਚੱਕ ਲਿਆ?
ਕਣਕ ਚੱਕੀ ਦੀ ਵੀਰੇ।
ਬਾਕੀ ਸਮਾਨ ਬੋਲ।
ਬਾਕੀ?
ਬਾਕੀ ਸਾਰਾ ਬੋਲ।
ਲੋਹਾ ਚੱਕਿਆ ਸੀਗਾ, ਉਹ ਨਹੀਂ ਮੈਂ ਚੱਕਿਆ।
ਅਲਟਰਨੇਟਰ ਮਸ਼ੀਨ ਦਾ।
ਔਰ
ਜੈਕ ਮਸ਼ੀਨ ਦਾ।
ਜੈਕ ਨਹੀਂ ਚੱਕਿਆ ਵੀਰੇ।
ਜੈਕ ਮਸ਼ੀਨ ਦਾ।
ਜੈਕ ਨਹੀਂ ਚੱਕਿਆ ਵੀਰੇ।
ਮੂਰਲੀਆਂ ਉਹਦੀਆਂ ਚੈਨ ਦੀਆਂ ਕਟਰ ਚੈਂਬਰ ਦੀਆਂ ਉਹ ਪੀਟਰ ਚੈਨ ਪੀਟਰ ਚੈਨ ਦੀਆਂ ਗਰਾਰੀਆਂ।
ਉਹਦੇ ਉਹਦੇ ਵਿੱਚ ਹੀ ਸੀਗਾ ਵੀਰੇ।
ਮੈਂ ਕੱਲੀ ਕੱਲੀ ਜਨਾਬ ਨਾ।
ਕਿੰਨੇ ਲੱਖ ਦੀ ਕਰ ਚੁੱਕੇ?
ਹਾਂਜੀ।
ਕਿੰਨੇ ਕੁ ਲੱਖ ਦੀ ਕਰ ਚੁੱਕੇ ਸਮਾਨ? ਕਿੰਨੇ ਲੱਖ ਦਾ ਵੇਚ ਚੁੱਕੇ?
ਲੱਖ ਲੁੱਖ ਦਾ ਵੀਰੇ ਕਿਹੜਾ ਵੇਚਿਆ, ਹਲੇ 4-5 ਦਿਨ ਤੱਕ ਘਰੋਂ ਭੱਜੇ ਨੂੰ ਹੋਏ ਨੇ।
ਨਾਲੇ 7 ਮਹੀਨੇ 7
ਵੇਚ ਦੇਂਗੇ ਲੱਖ ਦਾ।
5 ਸਾਲ ਤਾਂ ਹੋ ਗਏ ਪਹਿਲਾਂ ਨਸ਼ਾ ਕਰ, 5 ਸਾਲ ਦਾ ਹੋ ਗਿਆ।
ਪਹਿਲਾਂ ਘਰੇ ਹੀ ਸੀਗੇ ਜੀ।
ਘਰੋਂ?
ਘਰੋਂ ਮਿਲ ਜਾਂਦਾ ਸੀਗਾ।
ਹਾਂ, ਫਿਰ ਹੁਣ ਘਰੋਂ ਬੰਦ ਹੋ ਗਿਆ?
ਹਾਂਜੀ।
ਖਤਮ ਹੋ ਗਿਆ, ਘਰ ਖਾਲੀ ਕਰਤਾ?
ਹਾਂਜੀ।
ਹੈ?
ਹਾਂਜੀ।
ਕੁਛ ਨਹੀਂ ਲੋੜਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਨੀਤ ਹੈ ਜੀ, ਪਿੰਡ ਲਾਹੌਰ। ਇਹਨਾਂ ਨੇ ਸਾਨੂੰ ਬਹੁਤ ਦੁਖੀ ਕਰ ਰੱਖਿਆ, ਹੱਦ ਤੋਂ ਜ਼ਿਆਦਾ ਦੁਖੀ ਆ। ਰੋਜ਼ ਮੰਗ ਚੋਰੀਆਂ ਹੁੰਦੀਆਂ ਨੇ, ਦੋ ਜਾਣੇ ਨੇ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਨਹੀਂ ਅਸੀਂ ਆਪਦੇ ਤਰੀਕੇ ਨਾਲ ਸਮਝਾਵਾਂਗੇ। ਸਾਨੂੰ ਕੋਈ ਪੁਲਿਸ ਦੀ ਕਾਸੇ ਹੀ ਲੋੜ ਨਹੀਂ, ਨਾ ਅਸੀਂ ਕੁਛ ਤੋਂ ਬਰਾਮਦ ਕਰਨਾ, ਪਰ ਇਹਦਾ ਅਸੀਂ ਇਲਾਜ ਕਰਾਂਗੇ। ਅੱਗੇ ਨੂੰ ਇਹ ਕਿਸੇ ਦੇ ਚੋਰੀ ਨਹੀਂ ਕਰੂ। ਸਾਡੇ ਰੋਜ਼ ਕੰਧਾਂ ਟੱਪਦੇ ਨੇ, ਅਸੀਂ ਪਿੰਡ 'ਚ ਰਹਿਣੋਂ ਵੀ ਦੁਖੀ ਆ। ਰੋਡ ਤੇ ਘਰ ਹੈ, ਉਰੇ ਚੱਕੀ ਤੇ 9:30 ਵਜੇ ਦਾ ਪਰਸੋਂ ਦਾ ਵੜਿਆ ਹੋਇਆ, ਰਾਤ ਨੂੰ 2 ਵਜੇ ਤੱਕ ਇਹਨੇ ਚੋਰੀ ਕਰੀ ਹੈ। ਜਿੰਨਾ ਸਮਾਨ ਇਹ ਤੋਂ ਢੋਇਆ ਗਿਆ, ਅੰਦਰ ਏਸੀ ਲਾ ਕੇ ਵੀ ਬੈਠਿਆ ਕੈਬਨ 'ਚ, ਉਹ ਚੋਂ ਪੈਸੇ ਚੱਕਨੇ, ਲੋਹਾ ਕੁਝ ਵੀ ਨਹੀਂ ਇਹਨੇ ਸਾਡੇ ਅੰਦਰੋਂ ਲਿਆ। 9-5 ਤੇ ਅਸੀਂ ਦੁਕਾਨ ਵਧਾਈ ਆ।
ਸੀਸੀਟੀਵੀ ਕੈਮਰੇ ਲੱਗੇ ਉਹਨਾਂ ਨੂੰ?
ਸੀਸੀਟੀਵੀ ਕੈਮਰੇ 'ਚ ਇੱਕ ਕੈਮਰਾ ਵੀ ਤੋੜਿਆ ਇਹਨੇ ਸੀਸੀਟੀਵੀ ਬਾਹਰੋਂ।
ਕੀ ਹੁਣ?
ਆਹ ਤਾਂ ਪਤਾ ਨਹੀਂ ਜਿਹਨੂੰ ਦੋ ਅੰਦਰਲੇ ਦਾ ਬਾਹਰਲੇ ਜਿਹੜੇ ਪਤਾ ਸੀ ਤੋੜੇ।
ਅੰਦਰ ਦੋ ਕੈਮਰੇ ਤੇ ਉਹ ਇਹਨੂੰ ਪਤਾ ਨਹੀਂ ਸੀ ਉਹਨਾਂ ਬਾਰੇ। ਉਹਨਾਂ 'ਚ ਇਹ ਆਇਆ ਅੰਦਰ, 6-7 ਗੇੜੇ ਲਾਏ ਨੇ, ਗੱਡੀ ਲਵੇ ਵੀ ਖੜਿਆ, ਕੱਪੜੇ ਵੀ ਕੱਢ ਕੇ ਅੰਦਰ ਫਿਰਿਆ ਜਦੋਂ ਇਹਨੂੰ ਗਰਮੀ ਆਈ, ਪਰ ਇਹਨੇ ਕੋਈ ਕਸਰ ਨਹੀਂ ਛੱਡੀ। ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਵੇ, ਨਹੀਂ ਹਲੇ ਤਾਂ ਅਸੀਂ ਕਰਾਂਗੇ ਇਹਦਾ ਇਲਾਜ।
ਨਹੀਂ, ਚਿੱਟੇ ਦਾ ਸੇਵਨ ਕਰਦਾ, ਚਿੱਟੇ ਵਾਲੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੇ ਸੀ ਕੋਈ।
ਇਹਦਾ ਬਈ ਨੁਕਸਾਨ ਹੀ ਨੁਕਸਾਨ ਹੈ। ਜੋ ਨਸ਼ਾ ਕਰ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਾਨਵਰ ਤੱਕ ਨਹੀਂ ਇਹ ਛੱਡਦੇ, ਕੁੱਤੇ ਬਿੱਲੇ ਸਭ ਕੁਝ ਚੋਰੀ ਕਰ ਰਹੇ ਨੇ ਇਹ ਡੰਗਰ। ਜੋ ਚੀਜ਼ ਇਹਨਾਂ ਦੇ ਹੱਥ ਲੱਗਦੀ ਹੈ ਚੋਰੀ ਕਰਦੇ ਨੇ।